ਗਿਆਨੀ ਜਿਹਨੂੰ ਧਰਮ ਦਾ ਗਿਆਨ ਹੈ ਉਹਨੂੰ ਕਹਿੰਦੇ ਹਨ, ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਉਹਨੂੰ ਗਿਆਨੀ ਆਖੋ ਜਿਹਨੂੰ ਆਪਣੇ ਮਨ ਦਾ ਗਿਆਨ ਹੈ, ਜਿਹਨੂੰ ਆਪਣੇ ਕਾਮ ਦਾ, ਆਪਣੇ ਕ੍ਰੋਧ ਦਾ, ਆਪਣੇ ਲੋਭ ਦਾ, ਆਪਣੇ ਮੋਹ ਦਾ, ਆਪਣੀ ਈਗੋ ਦਾ ਗਿਆਨ ਹੈ। ਮੇਰੇ ਅੰਦਰ ਕਿਹੜਾ ਇਮੋਸ਼ਨ ਹਾਵੀ ਹੈ, ਮੈਂ ਕਿਵੇਂ ਸੋਚਦਾ, ਜਿਹਨੂੰ ਇਹ ਪਤਾ ਹੈ ਮੈਂ ਡਰਾ ਰਿਹਾ ਕਿਸੇ ਨੂੰ ਆਪਣੇ ਹੰਕਾਰ ਵਿੱਚ ਆ ਕੇ, ਤੇ ਜਿਹੜਾ ਕਿਸੇ ਤੋਂ ਕਿਸੇ ਨੂੰ ਡਰਾਉਣੋਂ ਹਟ ਗਿਆ ਤੇ ਕਿਸੇ ਤੋਂ ਡਰਨੋਂ ਹਟ ਗਿਆ, ਉਹ ਗਿਆਨੀ ਹੈ। ਸਾਨੂੰ ਲੱਗਦਾ ਵੀ ਇਹ ਮਸਲਾ ਸਿੱਧਾ ਜਿਹਾ ਹੈ, ਵਿਆਖਿਆ ਬੜੀ ਸਿੱਧੀ ਜਿਹੀ ਹੈ, ਕਿਸੇ ਤੋਂ ਡਰੋ ਨਾ, ਕਿਸੇ ਨੂੰ ਡਰਾਓ ਨਾ। ਇਹ ਗੱਲ ਨੂੰ ਲੈ ਕੇ ਸਾਡੇ ਹੀ ਮਜ਼ਹਬ ਦੇ ਵਿੱਚ, ਧਰਮਾਂ ਦੇ ਵਿੱਚ ਲੜਾਈਆਂ ਹੁੰਦੀਆਂ। ਮਾੜੀ ਜਿਹੀ ਗੱਲ ਹੋ ਜਾਏ ਅਸੀਂ ਡਰਾਉਣ ਆ ਜਾਂਦੇ ਹਾਂ, ਬੜੀ ਛੇਤੀ ਅਸੀਂ ਡਰਾ ਦਿੰਦੇ ਹਾਂ, ਸੁਭਾਅ ਬਣ ਗਿਆ, ਗੁੱਸਾ ਚੜ੍ਹ ਜਾਂਦਾ, ਹਾਵੀ ਹੋ ਜਾਂਦਾ ਸਾਡੇ ਤੇ। ਜੇ ਅਸੀਂ ਅਵੇਅਰ ਨਾ ਹੋਏ, ਆਪਣੇ ਮਨ ਪ੍ਰਤੀ, ਇਮੋਸ਼ਨ ਪ੍ਰਤੀ ਜਾਗੇ ਹੋਏ ਨਾ ਹੋਏ, ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿ ਮੈਂ ਕਦੋਂ ਰੋਬ ਮਾਰਦਾ ਹੰਕਾਰ ਵਿੱਚ ਆ ਕੇ, ਉੱਚਾ ਬੋਲਦਾ ਮੈਂ ਆਪਣੀ ਈਗੋ ਕਰਕੇ। ਹੰਕਾਰ ਦਾ ਨਸ਼ਾ ਜਦੋਂ ਮੈਨੂੰ ਚੜ੍ਹਦਾ, ਫਿਰ ਮੈਂ ਕਿਸੇ ਦੀ ਵੀ ਬੇਇੱਜ਼ਤੀ ਕਰ ਦਿੰਦਾ, ਇਨਸਲਟ ਕਰ ਦਿੰਦਾ, ਚਾਹੇ ਕੋਈ ਲੀਡਰ ਹੋਵੇ, ਚਾਹੇ ਕੋਈ ਬਾਬਾ ਹੋਵੇ, ਚਾਹੇ ਕੋਈ ਸਮਾਜ ਸੇਵੀ ਹੋਵੇ। ਥੋੜ੍ਹਾ ਜਿਹਾ ਅੱਪ ਗਏ, ਵੱਡੇ ਹੋ ਗਏ, ਨਾਲ ਹੀ ਹੰਕਾਰ, ਤੇ ਫਿਰ ਡਰਾਉਣਾ ਸ਼ੁਰੂ ਕਰਦਾ ਬੰਦਾ। ਤੈਨੂੰ ਪਤਾ ਨਹੀਂ ਮੈਂ ਸਰਪੰਚ ਹਾਂ, ਤੈਨੂੰ ਪਤਾ ਨਹੀਂ ਮੈਂ ਪੰਚ ਹਾਂ, ਤੈਨੂੰ ਪਤਾ ਨਹੀਂ ਮੈਂ ਐਮ ਸੀ ਹਾਂ, ਤੈਨੂੰ ਪਤਾ ਨਹੀਂ ਮੈਂ ਐਮ ਐਲ ਏ ਹਾਂ, ਤੈਨੂੰ ਨਹੀਂ ਪਤਾ ਮੈਂ ਮੰਤਰੀ ਹਾਂ, ਤੈਨੂੰ ਨਹੀਂ ਪਤਾ ਮੈਂ ਮੁੱਖ ਮੰਤਰੀ ਹਾਂ। ਮਤਲਬ ਉਹ ਈਗੋ ਹਾਵੀ ਹੁੰਦੀ ਰਹਿੰਦੀ ਹੈ, ਵੱਧਦੀ ਰਹਿੰਦੀ ਹੈ। ਫਿਰ ਬੰਦਾ ਡਰਾਉਣਾ ਸ਼ੁਰੂ ਕਰਦਾ। ਉਹ ਕਹਿੰਦਾ ਜੇ ਦਸ ਬੰਦਿਆਂ ਤੇ ਰੋਹਬ ਨਾ ਪਾਇਆ ਫਿਰ ਸਾਡੇ ਅਹੁਦੇ ਦਾ ਕੀ ਫਾਇਦਾ।